ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਵੀਅਰਸ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਦੋਸਤੋ, ਉਹ ਦਿਨ ਆ ਗਿਆ ਜੀ ਜਿਹਦਾ ਸਾਰੇ ਬਜ਼ੁਰਗਾਂ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ। ਜਿਹੜੀ ਪੈਨਸ਼ਨ ਹੈ ਜੀ, ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀ ਪਾ ਦਿੱਤੀ ਗਈ ਹੈ ਜੀ ਤੁਹਾਡੇ ਖਾਤਿਆਂ ਦੇ ਵਿੱਚ ਦੋਸਤੋ। ਸੋ ਜਿਵੇਂ ਕਿ Honey Csc Center ਸਮੇਂ-ਸਮੇਂ ਤੇ ਤੁਹਾਨੂੰ ਜਿਹੜੀ ਜਾਣਕਾਰੀ ਦਿੰਦਾ ਰਹਿੰਦਾ ਜੀ, ਮੈਨੇ ਕੱਲ੍ਹ ਤੇ ਪਰਸੋਂ ਵੀਡੀਓ ਪਾਈਆਂ ਸੀਗੀਆਂ ਜੀ, ਜਦੋਂ ਛੇ ਵੱਜ ਕੇ ਪਚਵੰਜਾ ਮਿੰਟ ਤੇ ਚੌਥੇ ਜਿਹੜੀ ਵੀਡੀਓ ਪਾਈ ਸੀਗੀ ਜੀ, ਉਹਦੇ ਵਿੱਚ ਵਿਧਵਾ ਤੇ ਆਸ਼ਰਿਤ ਬੱਚਿਆਂ ਦੀ ਤੇ ਅੰਗਹੀਣ ਪੈਨਸ਼ਨ ਪਾ ਦਿੱਤੀ ਗਈ ਸੀ ਜੀ ਸਰਕਾਰ ਵੱਲੋਂ। ਤੇ ਨਾਲ ਦੀ ਨਾਲ ਜਿਹੜਾ ਤੁਹਾਨੂੰ ਆਈਡੀਆ ਦੱਸਿਆ ਸੀਗਾ ਵੀ ਜਿਹੜੀ ਪੈਨਸ਼ਨ ਹੈ ਜੀ, ਉਹ ਲਗਭਗ ਨੌ, ਦਸ ਜਾਂ ਗਿਆਰਾਂ ਤਰੀਕ ਤੱਕ ਜਿਹੜੀ ਬੁਢਾਪਾ ਪੈਨਸ਼ਨ ਪਾ ਦਿੱਤੀ ਜਾਊਗੀ। ਸੋ ਦੋਸਤੋ, ਅੱਜ ਸ਼ਾਮ ਲਗਭਗ ਜਿਹੜੀ ਤਰੀਕ ਹੈ ਜੀ, ਅੱਜ ਨੌ ਤਰੀਕ ਚਾਰ ਵਜੇ ਸ਼ਾਮ ਲਗਭਗ ਜਿਹੜੀ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਪਾ ਦਿੱਤੀ ਗਈ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਲਗਭਗ ਲਗਭਗ ਜਿਹੜੀ ਪੈਨਸ਼ਨ ਪੈ ਚੁੱਕੀ ਹੈ। ਸੋ ਦੋਸਤੋ, ਪੈਨਸ਼ਨ ਕਿੰਨੀ ਆਈ ਹੈ, ਇਹ ਵੀ ਬਹੁਤ ਵੱਡਾ ਸਵਾਲ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਜਿਹੜੀ ਪੈਨਸ਼ਨ ਹੈ ਜੀ, ਉਹ ਪੰਦਰਾਂ ਸੌ ਰੁਪਈਆ ਹੀ ਆਈ ਹੈ ਇਸ ਵਾਰੀ। ਜਿਹੜੇ ਹਰੇ ਹਰੇ ਨੋਟ ਨੇ ਜੀ, ਤਿੰਨ ਹੀ ਮਿਲਣਗੇ, ਪੰਜ ਨਹੀਂ ਮਿਲਣਗੇ ਦੋਸਤੋ। ਸੋ ਇਹ ਜਿਹੜੀ ਜਾਣਕਾਰੀ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੇ ਚੁੱਕਿਆ ਸੀਗਾ। ਅਗਰ ਤੁਸੀਂ ਕੋਈ ਹੋਰ ਵੀਡੀਓ ਦੇਖ ਕੇ ਗੁੰਮਰਾਹ ਹੋ ਰਹੇ ਹੋ ਤਾਂ ਉਹ ਵੀਡੀਓ ਜਿਹੜੀ ਹੈਗੀ ਜੀ ਫੇਕ ਹੋ ਸਕਦੀ ਹੈ, ਬਟ ਅਸੀਂ ਤੁਹਾਨੂੰ ਅਸਲੀਅਤ ਦੇ ਰੂਬਰੂ ਕਰਾਉਂਦੇ ਹਾਂ। ਜਿੱਦੇ ਪੱਚੀ ਸੌ ਰੁਪਏ ਪੈਨਸ਼ਨ ਹੋਊਗੀ, ਉੱਦੇ ਵੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਫਿਲਹਾਲ ਦੀ ਘੜੀ ਦੇ ਵਿੱਚ ਜਿਹੜੀ ਪੈਨਸ਼ਨ ਹੈ ਜੀ, ਉਹ ਪੰਦਰਾਂ ਸੌ ਆਈ ਹੈ। ਤੇ ਜਿਹੜੀ ਅੱਜ ਦੀ ਡੇਟ ਦੇ ਵਿੱਚ ਵਿਧਵਾ ਪੈਨਸ਼ਨ, ਆਸ਼ਰਿਤ ਬੱਚਿਆਂ ਦੀ ਪੈਨਸ਼ਨ, ਅੰਗਹੀਣ ਪੈਨਸ਼ਨ ਅਤੇ ਬੁਢਾਪਾ ਪੈਨਸ਼ਨ, ਜਿਹੜੀਆਂ ਚਾਰੇ ਤਰੀਕੇ ਦੀਆਂ ਪੈਨਸ਼ਨਾਂ ਤੇ ਜਾਂ ਹੋਰ ਵੀ ਕੋਈ ਪੈਨਸ਼ਨ ਹੈ ਜਿਹੜੀ, ਉਹ ਸਾਰੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਤੁਹਾਡੇ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ। ਸੋ ਦੋਸਤੋ, ਖਾਤਿਆਂ ਦੇ ਵਿੱਚ ਜਿਹੜੇ ਹੈਗੇ ਨੇ ਆਧਾਰ ਕਾਰਡ, ਪੈਨ ਕਾਰਡ ਤੇ ਨੰਬਰ ਜ਼ਰੂਰ ਲਿੰਕ ਕਰਾ ਕੇ ਰੱਖੋ ਤਾਂ ਕਿ ਤੁਹਾਨੂੰ ਅੱਗੇ ਕੋਈ ਦਿੱਕਤ ਨਾ ਆ ਸਕੇ। ਅਗਰ ਕਿਸੇ ਦੀ ਪੈਨਸ਼ਨ ਕੱਟ ਗਈ ਹੈ ਤਾਂ ਉਹਦੇ ਲਈ ਵੀ ਵੀਡੀਓ ਅਸੀਂ ਨੇ ਬਣਾਈ ਹੋਈ ਹੈ, ਚੈਨਲ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ। ਅਗਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਬੈਲ ਦਾ ਆਈਕਨ ਜ਼ਰੂਰ ਦਬਾ ਕੇ ਜਾਇਓ ਤੇ ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਚੈਨਲ ਨੂੰ ਸ਼ੁਰੂ ਜਿਹੜਾ ਹੈਗਾ ਜੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਸਾਡੀ ਮਿਹਨਤ ਦਾ ਫਲ ਜਿਹੜਾ ਹੈਗਾ ਥੋੜ੍ਹਾ ਬਹੁਤਾ ਮਿਲੇ, ਕਿਉਂਕਿ ਬਹੁਤ ਕੀਮਤੀ ਸਮਾਂ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਉਂਦੇ ਆ ਜੀ। ਆਯੁਸ਼ਮਾਨ ਕਾਰਡ ਨਾ ਬਣ ਰਿਹਾ ਹੋਵੇ, ਮੋਦੀ ਵਾਲੇ ਪੈਸੇ ਦੋ ਹਜ਼ਾਰ ਰੁਪਏ ਜਿਹੜਾ ਨਾ ਆ ਰਿਹਾ ਹੋਵੇ ਜਾਂ ਕੋਈ ਹੋਰ ਦਿੱਕਤ ਆ ਰਹੀ ਹੋਵੇ ਕਿਸੇ ਵੀ ਡਾਕੂਮੈਂਟ ਦੇ ਵਿੱਚ ਜਿਹੜਾ ਹੈਗਾ ਜੀ, ਤਾਂ ਤੁਸੀਂ ਸਾਡੇ ਨਾਲ ਜਿਹੜਾ ਸਾਡੀ ਦੁਕਾਨ ਦੇ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਜਿਹੜਾ ਸਾਡੀ ਦੁਕਾਨ ਦਾ ਗਰੁੱਪ ਹੈ ਜੀ, WhatsApp ਦੁਕਾਨ ਦਾ ਗਰੁੱਪ ਹੈ, ਉਹ ਸਾਡੇ ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦੇ ਵਿੱਚ ਜੁੜਿਆ ਹੋਇਆ ਜੀ। ਤੁਹਾਡਾ ਧੰਨਵਾਦ।